ਭਰਿਆ ਆਉਂਦਾ ਰਾਹ ਫੜੀ। ਹੈਲੋ, ਸਾਰਾ ਰਾਹ ਦਾ ਮੈਂ ਹੱਥ ਪਰ ਕਰ ਲੱਗਾ ਮੇਰੇ, ਸਾਰਾ ਰਾਹ ਦਿਖਾ ਦੇ ਕਿਵੇਂ ਆਉਂਦੇ ਆ ਸੰਗਤ ਦੇ। ਬਹੁਤ ਇਕੱਠ ਹੋਊ ਅੱਜ ਸਾਰਾ ਦਿਨ ਦਸਵੀਂ ਕਰਕੇ ਨਾ, ਸਾਰੇ ਪਿੰਡਾਂ ਚੋਂ ਨੇੜੇ ਤੇੜਿਓਂ ਲੰਘਣ ਨੂੰ ਥਾਂ ਨਹੀਂ। ਰਾਹ ਦਿਖਾਈ ਜਾਂਦੇ। ਦੇਖੋ, ਇੱਕ ਥਾਂ ਜਗ੍ਹਾ ਖੁੱਲੀ ਹੈ, ਪਹੀ ਭੀੜੀ ਹੈ ਥੋੜੀ ਜਿਹੀ। ਗੱਡੀਆਂ ਤਾਂ ਪਿੱਛੇ ਹੀ ਖੜਾ ਆਉਂਦੇ ਆ, ਥੋੜ੍ਹੀਆਂ ਗਾਹਾਂ ਲੈ ਆਉਂਦਾ ਕੋਈ, ਪਿੱਛੇ ਖੜਾ ਆਉਂਦਾ। 2 ਕਿੱਲੇ ਪਿੱਛੇ ਥਾਂ ਹੈਗੀ ਆ ਬਣੀ ਹੋਈ ਵਧੀਆ। ਕਰੋ ਦਰਸ਼ਨ ਸਾਰੇ। ਚੱਲ ਵੀ ਤੁਰਿਆ ਚੱਲ। ਅੱਜ ਤਾਂ ਸਾਰਾ ਦਿਨ ਹੀ ਰਹੂਗਾ।
ਉੱਥੇ ਤੱਕ ਹੀ ਆ।
ਹੈਂ?
ਇੱਥੇ ਤੱਕ ਹੀ ਆ ਪਿੱਛੇ।
ਇੱਥੋਂ ਤੱਕ ਪਹੀ ਭੀੜੀ ਆ, ਪਰੇ ਤਾਂ ਪਹੀ ਖੁੱਲੀ ਆ।
ਗੱਡੀਆਂ ਪਿੱਛੇ ਖੜਨ ਲੱਗ ਗਈਆਂ ਨਾ।
ਨਾ ਇੱਧਰ ਪਰੇ ਦਾ ਦਿਖਾਣਾ, ਟੇਢਾ ਨਾ ਕਰ। ਇਹ ਵਿੱਚ ਦੀਂਹਦਾ ਹੋਊ ਤੈਨੂੰ।
ਹਾਂ ਹਾਂ, ਠੀਕ ਆ ਸਾਰਾ।
ਤੇ ਦੂਰੋਂ ਦੂਰੋਂ ਸੰਗਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਪਿੰਡਾਂ 'ਚ ਦਸਵੀਂ ਭਰਦੀ ਹੈ। ਅੱਗੇ ਤਾਜੋ ਜਾਂਦੇ ਹੁੰਦੇ ਆਪਾਂ। ਰਾਹ ਤੰਗ ਹੈ, ਹੋਰ ਨਹੀਂ। ਬਾਕੀ ਪ੍ਰਬੰਧ ਵਧੀਆ ਸਾਰਾ।
ਬਹੁਤ ਵਧੀਆ।
ਵਧੀਆ ਪ੍ਰਬੰਧ ਕਰੇ ਹੋਏ ਆ। ਲਓ, 2 ਮਿੰਟ ਹੋ ਗਏ।
ਬਸ ਹੁਣ ਆ ਗਈ ਨੇ ਦੋ।
ਉਹ ਚੱਲ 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 ਚੱਲ। ਕੀ ਬੱਚੇ ਬੁੱਢੇ ਹੋਰ ਇੱਧਰ ਖੜੀਆਂ, 1.5 ਕਿੱਲਾ ਲੈ ਠੇਕੇ ਤੇ ਗੱਡੀਆਂ ਖੜਾਉਣ ਖਾਤਰ ਹੀ ਆ ਇਹ। ਆ ਦਿਖਾਈ ਗੱਡੀ।
ਦਿਖਾਈ ਜੀ।
ਚੱਲ ਮੁੰਡਿਆ, ਚੱਲ ਕੱਟ ਲੈ
ਬਣਾ ਤਾ।
ਹੈਂ, ਆ ਬਣਾ ਦੇ। ਦੇਖੀ ਆ ਮੂਹਰੋਂ ਵੀ ਬਹੁਤ ਤੇਜ਼ ਆਉਂਦਾ। ਲੈ ਲੈ, ਇਹ ਸਪੈਸ਼ਲ ਲੱਗਿਆ ਹੋਇਆ ਤਾਂ ਸਵਾਰੀਆਂ ਤੇ।
ਕੱਟਦਾ।
ਬਹੁਤ ਇਕੱਠ ਹੈ ਭਾਈ।